ਵਜਨ ਸਤਿਗੁਰੂ ਬਿਗਾਰ ਜੀ ਦੇ ਦਰਬਾਰ ਫੇ ਨੇ ਜਦੋਂ ਮਹਾਰਾਜ ਆਕਾਲ ਪੁਰਖ ਨੇ ਪ੍ਰਾਪਤੀ ਹੋਈ ਜਿਵੇਂ ਗੀਤਾ ਤੋਹੀ ਮੋਹੀ ਮੋਹੀ ਤੋਹੀ ਅੰਦਰ ਦਾਇਸਾ ਐਸੇ ਗੀੰਦੇ ਆ ਸਤਿਗੁਰੂ ਉਸ ਪਰਮਾਤਮਾ ਪਰਮੇਸ਼ਰ ਦੇ ਪਿਆਰੇ ਭਗਤ ਰੰਦਾਹ ਦੀ ਜੀਵਨ ਕਾਹਲੇ ਆਪਾਂ ਕੋ ਵੀ ਵਿਚਾਰ ਸਮੇਂ ਦੇ ਕਰਾਂਗੇ ਤੇ ਭਗਤ ਰੰਦਾਹ ਦੀ ਜੈ ਨੂੰ ਜਾਣమే ਆ ਉਹ ਤੇਰਾ ਸੋ ਸੁਤੰਤਰ ਇਸਵੀ ਨੂੰ ਸੀ ਲੋਕਨ ਸਰਪਨ ਉੱਤਰ ਪ੍ਰਦੇਸ਼ ਦੇ ਬਨਾਰਸ ਸ਼ਹਿਰ ਦੇ ਵਿੱਚ ਜੇਤਾ ਜੀ ਸੰਤੋਖ ਦਾ ਜੀ ਮਾਤਾ ਕਲਸੀ ਦੇਵੀ ਜੀ ਨੇ ਉਪਕੋਆ ਆ ਪਾਉਣੀ ਦੇ ਜੇਤਾ ਜੀ ਜਮੜੇ ਦਾ ਕੰਮ ਕਰਦੇ ਨੇ ਅਤੇ ਆਪ ਧਰਮ ਨੂੰ ਬਿਰਤੀ ਦੇ ਮਾਰਗ ਤੇ ਨੇ ਉੰਦੇ ਧਾਰਮਿਕ ਰੁਚੀਆਂ ਵਿੱਚ ਆਪ ਜੀ ਨੂੰ ਕਈ ਤਾ ਜਿਤੋਂ ਮਿਲੀਆਂ ਵਿਸ਼ੇਸ਼ ਸਾਰਾ ਕੁਝ ਤੋਂ ਪ੍ਰਭੂ ਜੀ ਪਾਸੋਂ ਹੀ ਲੈ ਕੇ ਆਏ ਇਹੇ ਸਮੇਂ ਆਪ ਜੀ ਨੇ ਸੰਸਾਰ ਵਿੱਚ ਜਨਮ ਖਾਇਆ ਮਨੁੱਖਤਾ ਨੂੰ ਦਰਸਾਉਂਦੀ ਉਹ ਨਿਕਰ ਗਈ ਸੀ ਕਿਉਂਕਿ ਬ੍ਰਾਹਮਣਾਂ ਨੇ ਆਪਣੀਆਂ ਸਰਵਪਮਾਨਾਂ ਦਾ ਜੋ ਨੂਲਾ ਸੰਸਾਰੀ ਮਨੁੱਖਤਾ ਉਤੇ ਪਾਇਆ ਹੋਇਆ ਕੌਂਕਿ ਹਰ ਇੱਕ ਨੂੰ ਦਲਾਲੇ ਸੀ ਜੋ ਦਾਨ ਕਰਦਾ, ਪੁੰਨ ਕਰਦਾ ਉਹਨੂੰ ਵਾਦ ਦੇਦੇ ਨੇ ਔਰ ਜੋ ਨਾਂ ਜੋ ਰੱਖਦੋਂ ਸ਼ਰਾਪ ਦੇ ਨੇ ਬਹਿਮਾ ਪਰਮੰਤਰ ਵਿੱਚ ਝਾੜ ਕੇ ਰੱਖੀ। ਇਹਨੂੰ ਬ੍ਰਾਹਮਣਾਂ ਤੋਂ ਬਿਨਾ ਕੋਈ ਰਕਤੀ ਨੂੰ ਤਾਂ ਜਾਤਾਂ ਨਾ ਧਰਮ ਗ੍ਰੰਥਾਂ ਪੜ੍ਹਨ ਦਾ ਤੇ ਨਾਂ ਕਿਸੇ ਅਨੁਸਾਰ ਤੇ ਉਹਨਾਂ ਦੇ ਘਾਰ ਵਿੱਚ ਕਿਉਂਕਿ ਉਸ ਸਮੇਂ ਸ਼ੂ ਸ਼ਾਦ ਆਪ ਨੂੰ ਪਤਾ ਬੜਾ ਜ਼ਰੂਰ ਸੀਗਾ। ਨਾਂ ਕੋਈ ਮੇਲ ਕਰਾਂ ਤੋਂ ਪੜਾਇਆ ਜਾਂਦਾ ਸੀ ਨਾ ਪੜਾਇਆ ਜਾਂਦਾ। ਨੇ ਕੋ ਪੜਦਾ ਸੀ ਤੇ ਕਹਿੰਦੇ ਜਵਾਨ ਅੱਤਿਆ ਜਾਂਦਾ ਸੀ ਸੁਨੰਦਰ ਸਿੰਘ ਕੰਨਾਂ ਨੂੰ ਸਿੱਕਾ ਕਾਲਿਆ ਜਾਂਦਾ ਸੀ ਕੋਈ ਦੇਖਦਾ ਵੀ ਚੜਦਾ ਤੇ ਯਾਰ ਕੇ ਕਹਿੰਦੇ ਇਹ ਤਾਂ ਉਹ ਮਿੱਤਰਾਂ ਦੇ ਮਨ ਗਰਮ ਸਲਾਖਾਂ ਕਰਕੇ ਪਾਏ ਨੇ ਜੀ ਰਾਜਸਤਰਾਂ ਅੰਦਰ ਦੇ ਅਨੇਕ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸੀ ਪਰ ਬ੍ਰਾਹਮਣ ਉੱਚ ਵਰਤਾਰੇ ਵਿੱਚ ਰਹਿੰਦਾ ਦਾਵਾ ਕਰਦੇ ਸੀ ਉਹ ਦੂਜੀਆਂ ਜਾਤੀਆਂ ਨੂੰ ਨੀਵਾਂ ਜਾਣ ਕੇ ਛੂਤ ਜਾਤਾਂ ਤੇ ਮੰਦਰਾਂ ਦੇ ਵਿੱਚ ਦੇਵਤਿਆਂ ਦੇ ਕੋਲ ਪੂਜਾ ਪਾਣ ਕਰਦਾ ਅਦਕਾਰ ਅਨੁਸੰਦੀ ਪੂਰੇ ਉਹਨਾਂ ਦੇ ਵਿੱਚ ਪਟਿਆ ਜਾਏ। ਪਰ ਜੇ ਕੋਈ ਦਲੇਰ ਕਰਕੇ ਇਹ ਆਕਰਦਾ ਵੀ ਯਤਨ ਵੀ ਕਰਦਾ ਤਾਂ ਉਹਨੂੰ ਸੱਤ ਤੋਂ ਸੱਤ ਸੁਝਾਵਾ ਦਿੱਤੀਆਂ ਜਾਂਦੀਆਂ। ਅਜੂਤਾਨੇ ਤੁਬੀਆਂ ਸ਼ਾਇਦ ਕੋ ਬਾਹਰ ਇੱਕ ਪਾਸੇ ਲਵਾਇਆ। ਕਿਸੇ ਪੂਰਤੋ ਸੁਗਤ ਨੂੰ ਪਾਣੀ ਵਿੱਚ ਦਿੱਤਾ ਜਾਂਦਾ। ਜੇ ਕਿਸੇ ਜ਼ਰੂਰੀ ਕੰਮ ਬਾਅਦ ਤੇ ਉਹਨਾਂ ਨੇ ਸ਼ਹਿਰ ਵਿੱਚ ਵੜਨਾ ਹੋਵੇ ਤਾਂ ਸ਼ਹਿਰ ਦੇ ਵਿੱਚ ਲੰਘਣ ਦਾ ਨੰਗਣਾ ਹੋਵੇ ਤਾਂ ਉਹ ਕੋ ਨਹੀਂ ਉਹ ਤੋਂ ਆਪਣੇ ਗਲ ਵਿੱਚ ਤਲਬਾ ਦੀ ਲੰਗੇ ਤਾ ਨੂੰ ਤਲ ਦੀ ਆਵਾਜ਼ ਸੰਕੇ ਬ੍ਰਾਹਮਣ ਮੱਤੇ ਦਾ ਲਗਣ ਨੂੰ ਉਸ ਤੋਂ ਬਾਜ਼ੀ ਰੋ ਸ਼ੋਭਜਾਨ ਤੇ ਦਿੱਤੇ ਨਾ ਤਾਂ ਅਸ਼ੋਤ ਨੂੰ ਆਪਣੀ ਐਸੀ ਪਹਿਲੀ ਪੈਰ ਮਟਾਉਣ ਵਾਸਤੇ ਆਪਣੇ ਪਿੱਛੇ ਇੱਕ ਬਰਖ ਦਾ ਛਾਂਪਾ ਵੀ ਬਣਨਾ ਪਈ ਤਾਨ ਦੀ ਉਹ ਪਰਸ਼ਾਵਾ ਵੀ ਪੈੜਾ ਵੀ ਤੇ ਮਿੱਟੀ ਤੇ ਜਾਂ ਜਾ ਰਿਹਾ ਜਿਸ ਦੇ ਉੱਤੇ ਜਾ ਕੇ ਪਰਸ਼ਾਵਾ ਵੀ ਦੇ ਨੂੰ ਸਨਮਾਨ ਦੇ ਤੇ ਨਾਮ ਦੇ ਗੰਦ ਇਸ ਤਰ੍ਹਾਂ अनेका ਤਰ੍ਹਾਂ ਦੇ ਇਹਨਾਂ ਨੇ ਸੰਸਾਰੀ ਰੂਪਨ ਸਮਾ ਵਿੱਚ ਰੌ ਰਿਕਾ ਨਿਪੂਰਤਾਆਂ ਦੇ ਬਾਰੇ ਨੂੰ ਦੱਸਿਆ ਪਰ ਉਹ ਪ੍ਰਭੂ ਭਲਤੀ ਕਰਕੇ ਸਮਾਜ ਵਿਚ ਆਪ ਜੀ ਨੇ ਬਹੁਤ ਕ੍ਰਾਂਤੀ ਲਿਆਉਂਦਾ ਪਰਬੂਜਤਨ ਦੀ ਤਾਰ ਸਫਲਤਾ ਵੀ ਪਾਈ ਜੇ ਸਦਕਾ ਆਪ ਜੀ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਮੀਰਾ ਬਾਈ ਆਦੇ ਜੌ ਤਤਵ ਦੇ ਰਾਜੇ ਰਾਣੀ ਝਾਲਾ ਵਾਲੀ ਵਰ ਵੀ ਆ ਉੱਚ ਜਾਤੀਆਂ ਆਤਮਾ ਮਾਂ ਵੀ ਆਪ ਜੀ ਨੂੰ ਆਪਣਾ ਮੁਰਸ਼ਿਦ ਮੰਨਦੀ ਆਪ ਨੂੰ ਗੁਰੂ ਧਾਰਨਾ ਕੀਤਾ ਪਰ ਇਕਰਾਲੂ ਜਿਹੜੇ ਲੋਕ ਸੀ ਨਾ ਖਉਤੀ ਅਮਾਨੀ ਬ੍ਰਾਹਮਣ ਦੇ ਹਮੇਸ਼ਾ ਆਪ ਜੀ ਦੇ ਨਾਮ ਨੱਪਣ ਦੇ ਕਾਰਨ ਦੇ ਸਮੇਂ ਸਮੇਂ ਦੇ ਕਾਹ ਬਹਾਨੇ ਬਣੇ ਦੋਸ਼ ਅਵਰੋਧ ਅਪਰਾਧ ਦਾ ਦੇ ਲਾਏ ਮਨ ਆਹੂ ਪਰੇਸ਼ਾਨ ਕਰਨਾ ਬਹੁਤ ਜਤਨ ਕੀਤਾ ਗਿਆ ਪਰੰਤੂ ਆਪਾ ਮਾਤਮਾ ਪੰਮੇਸ਼ਰ ਸਾਧਗੁਰੂ ਜੀ ਨੂੰ ਹਰ ਖਾਂ ਹਰ ਸਮੇਂ ਵਰਤਕ ਜਾਣ ਕੇ ਨਿੰਦਿਆ ਲੋਕਿਆਂ ਨੂੰ ਮੂੰਹ ਨਹੀਂ ਖਾਣੀ ਆਪ ਜੀ ਦੀ ਆਤਮਾ ਸ਼ਕਤੀ ਭਰਦੀ ਦੀ ਅੰਮੋਲਿਆ ਚੌਂਕੰਤਾਂ ਦੇ ਪੈਗਾਂ ਜਿਸ ਵਾਰ ਤੇ ਪੈ ਗੁਰਦਾਸ ਨੇ ਕਵਲ ਬਰਦਾਇਆ ਕਿ ਪਲਤ ਪਲਤ ਜਗ ਵੱਜਿਆ ਤੋ ਝਕਾਂ ਦੇ ਵਿੱਚ ਚਰ ਮੇਟਾ ਆਨੰਗੰਦਰਾ ਵਿੱਚ ਪੂਲਾ ਧਰਮ ਤੋਏ ਟੋਰ ਸਮਿਟਾ ਜੋ ਕਰ ਮੈਲੇ ਜਿਤੜੇ ਨੀਰਾ ਲਾਲ ਬੂਲ ਪਲੇਟਾ ਤੁਮ ਵਰਨਾਉ ਬੋ ਦੇਖਦਾ ਗਿਆਨ ਧਿਆਨ ਕਰ ਭਗਤ ਸੋ ਹੇਟਾ ਨਾਰਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਬੇਟਾ ਕਦਕ ਸੇਰਾ ਸੰਪਿਆ ਲਗਤਾ ਪੁਰਬ ਅਬੀਜ ਨਾ ਦਿੱਖਾ ਜਤ ਹਜਜ ਅਮੇਤਾ ਨਾ ਕਸੀਰਾ ਹੱਥ ਕਟ ਸੂਦਿਕ ਜਉ ਤਾਣਾ ਪੇਤਾ ਪਬਜ ਨਾ ਮਰੂ ਪਿਉ ਬੇਤਾ ਭਗਤ ਤਦਵਦਾਸ ਜੀ ਜੋ ਸਾਖੀ ਸੰਸਾਰ ਚ ਪਤਿਰਤ ਹੋਇਆ ਦਿੱਖੋ ਭਗਤ ਤਦਵਦਾਸ ਨੂੰ ਪੂਜਿਆ ਜਾਣ ਲੱਗਾ ਉਹਨਾਂ ਜਿਜੇ ਕਾਰਨ ਹੋਣ ਲਗੀ ਕਿ ਕੋਜ ਬ੍ਰਾਹਮਣ ਸਾਰੇ ਲੋਕਾਂ ਦੇ ਮੰਗਾਂ ਦੇ ਉਦੇਸ਼ ਨਾਲ ਬਾਤ ਤੇ ਜਾ ਰਹੇ ਸੀ। ਇਸੇ ਕਾਰਨ ਨਾ ਜੋੜਾ ਜੋ ਟੁੱਟ ਗਿਆ ਜੋੜੇ ਨੂੰ ਵੜਾਉਣ ਵਾਸਤੇ ਹੁਣ ਜਮਾਰ ਕੋਲ ਜਾਣਾ ਪੈਣਾ। ਦੁੱਧਿਆਰ ਕੋਲ ਜਾਣਾ ਪੈਣਾ। ਜੋ ਮੰੰਨੇ ਰਵਦਾਸ ਨੂੰ ਕਹਿੰਦੇ ਆ ਸਾਡਾ ਜੋੜਾ ਠੀਕ ਕਰਕੇ ਨੂਰੋਗ ਸੱਤ ਦੇ ਨਾ ਟੁੱਟ ਕੇ ਰਹਿ। ਅਸੀਂ ਗੰਗਾ ਵਿੱਚ ਸ਼ਮਾਨ ਕਰਨ ਜਾ ਰਹੇ ਹਾਂ। ਅਸੀਂ ਤੇ ਇੱਥੇ ਜਾ ਰਹੇ ਹਾਂ। ਪਰ ਭਗਤ ਨਾਮਦਾ ਜੀ ਲੋੜਾ ਦਾ ਠੀਕ ਕੀਤਾ ਕੀਤਾ ਆਪਣੇ ਗੋਲਪੀਰਾ ਦਿੱਤਾ ਔਰ ਬੇਨਤੀ ਕੀਤੀ ਮਹਾਰਾਜ ਮੇਰੀ ਕਿਰਪਾ ਕਰਕੇ ਤੁਮੇਰੀ ਬੇਨਤੀ ਮੰਨ ਆਪ ਕਸੀਰਾ ਲੈ ਜੋ ਜਾ ਕੇ ਗੰਗਾ ਮਾਇ ਦੀ ਭੇਟ ਕਰਨਾ ਹਾਂ ਮੇਰੀ ਕਿ ਸ਼ਰਤਾਂ ਕਿ ਜਿੰਨਾ ਚਿਰ ਮਾਤਾ ਗੰਗਾ ਆਪਣਾ ਹੱਥ ਕੱਢ ਕੇ ਇਹਦੇ ਕਸੀਰਾ ਨਾਲ ਭੇਟਾ ਨਾ ਪਰਵਾਨ ਕਰੇ ਉਹਨਾਂ ਕੀ ਕਰੇ ਭੇਟਾ ਨਹੀਂ ਇਸ ਤਰ੍ਹਾਂ ਮੈਂ ਬੇਨਤੀ ਕੀਤੀ ਤੇ ਉਹ ਮਜ਼ਾਕਦਾਰ ਇਹ 10 ਪਿੱਸੇ ਨਹੀਂ ਭੇਟਾ ਗੰਗਾ ਮੈਂ ਇਹ ਹੱਥ ਕਰਦੇ ਵੀ ਕਿਤੇ ਪ੍ਰਵਾਨ ਕੀਤੀ ਹੈ ਕਿਹੜੇ ਲੱਲਾ ਕਰਦੇ ਕਦੇ ਵਾਸਤੇ ਦੀ ਬੇਨਤੀ ਆਵਾਜ਼ ਤੋਂ ਹੀ ਮੰਨੋ ਨਾਮ ਨੂੰ ਮੇਰੇ ਮਨ ਦੀ ਭਾਵਨਾ ਹੈ ਤੇ ਜੋਤ ਜੀ ਕਿਰਪਾ ਕਰਕੇ ਮਾਤਾ ਗੰਗਾ ਨੂੰ ਜਾ ਕੇ ਤੁਸੀਂ ਕਰਦੇ ਤੁਸੀਂ ਦਾ ਲੈਣੇ ਰਸਤੇ ਜੋ ਉਹਨਾਂ ਨੇ ਘਾਟ ਘੜੇ ਵੀ ਜਿਹੜਾ ਗੰਗਾ ਮਾਤਾ ਨੇ ਮੰਗਣਾ ਨਾ ਆਪਾਂ ਦੇਣਾ ਜਾਣ ਦੇਖਣਾ ਆਪਣੇ ਕੋਲ ਰੱਖ ਲਾਂ ਆਪਣੇ ਕੋਲ ਰੱਖ ਲਾਂ ਨਾਲ ਚਾਹਿਆ ਮਨ ਪੰਡੂ ਗੰਗਾ ਦੇ ਇਸ਼ਨਾਨ ਕੀਤਾ ਉਹ ਕਹਿੰਦੇ ਪੰਡਰ ਬਾਪੂ ਸੁਮਣ ਲੇ ਕਾੜ ਤੋਂ ਉੱਤਰ ਕੇ ਬਾਹਰ ਉਹਨੇ ਨਿਗਾਹ ਚੰਨੀ ਜਿਸ ਨੂੰ ਹਾਦ ਹੋ ਗਿਆ ਹੰਕਾਰ ਹੋ ਗਿਆ ਆਕਾਸ਼ੀ ਬਾਣੀ ਹੋਈ ਇਹਦੇ ਭਾਈ ਜੋ ਭਗਤ ਰੰਦਾਸ ਨੂੰ ਉਸ ਕੁਸੀਦਾ ਦਿੱਤਾ ਉਹ ਦੇਖਿਆ ਤੇ ਬਾਪੂ ਇਹ ਕਹਿੰਦੇ ਸਾਰਾ ਸੰਸਾਰ ਨਿਕਦਾ ਰਹਿ ਗਿਆ ਹੱਟਾ ਵਰਤਾ ਰਹਿ ਗਿਆ ਜਦੋਂ ਗੰਗਾ ਮੈਨੇ ਹੱਥ ਕੱਢਿਆ ਔਰ ਕੁਸੀਦਾ ਪਾਲਤੁਰ ਉਹਦਾ ਆਦਮ ਪਰਵਾਣ ਕੀਤਾ ਔਰ ਉਹਦੇ ਬਜਲੇ ਕਹਿੰਦੇ ਮਹਾਰਾਜ ਮਾਤਾ ਗੰਗਾ ਨੇ ਸੋਨੇ ਦਾ ਜੋ ਕੜਾ ਸੀ ਤੂ ਭੇਜਿਆ ਪਾਲਤੁਰ ਨੂੰ ਦਾਹ ਤਰ੍ਹਾਂ ਇਸ ਗੱਲ ਨੂੰ ਮਦਸਾਉਣਾ ਕੀਤਾ ਸਾਰੇ ਸੰਸਾਰ ਵਿੱਚ ਇਹਾਹਾ ਕਰਨਾ ਇੰਨਾ ਇਸ ਤਰ੍ਹਾਂ ਵੀ ਹੋ ਸਕਦਾ ਹਨ ਜੇ ਭਗਤਾਂ ਦੀ ਫਿਰ ਮਹਾਰਾਣੀ ਜੈ ਜੈਕਾਰ ਕਰਾ ਦੇ ਤਰ੍ਹਾਂ ਇਸੇ ਦੇ ਭਗਤ ਜੀ ਦੀ ਵਡਿਆਈ ਦੇ ਅੰਦਰ ਭਗਤ ਸਾਰੇ ਗੁਰੂ ਸਾਹਿਬ ਜੀ ਨੇ ਲਾਭ ਬਲ ਕਰਦੇ ਹਨ ਤੇ ਸਾਡੇ ਸੇਰਾ ਸੋਮ ਪਿਆ ਰਮਦਾਸ ਗੰਗਾ ਦੇ ਪੇਟਾਂ ਲਗਾ ਪੁਰਬ ਅਭੇਜਨਾ ਦੇਠਾ ਚਰਦਾ ਜਦ ਅਮੇਟਾ ਨਿਆ ਕਸਿਰਾ ਹੱਥ ਕਟਣ ਸੋਤ ਇੱਕ ਜਉ ਤਾਣਾ ਪੇਟਾ ਭਜਨਾ ਹਰ ਮਾਂ ਕੋ ਪੇਟਾ ਇਹਨੇ ਜੇ ਮਾਂ ਦਾ ਪਿਤਾ ਇਹ ਪ੍ਰਵਾਨ ਕਰਨ ਨੂੰ ਬੇਟੇ ਦੀ ਦਿੱਤੀ ਹੁੰਦੀ ਇਸੇ ਤਰ੍ਹਾਂ ਮਾਂ ਦਾ ਗੰਗਾ ਰਮਦਾਸ ਦੁਆਰਾ ਭੇਜੇ ਹੋਏ ਇਹ ਕਸੇਰੇ ਨੇ ਮੇਰੇ ਹੱਥ ਕੱਢ ਕੇ ਪਰਮਾਨੰਤ ਤਾਨੂੰ ਗੁਰੂ ਰਾਮਦਾਸ ਜੀ ਦੇਵੇਂ ਆਪ ਜੀ ਦੇ ਪ੍ਰੇਮਾ ਭਗਤ ਦਾ ਸੰਦੇਸ਼ ਦੇ ਕਰਕੇ ਪਰਮੋਹਣਾ ਕੀਤਾ ਭਾਵੇਂ ਲੋਕ ਰਵਿਦਾਸ ਨੂੰ ਨਵੀਂ ਜਾਤੀ ਦੇ ਜਾਣ ਕੇ ਨੰਬਰਤ ਕਰਦੇ ਨੇ ਪਰ ਪ੍ਰੇਮ ਪਰਮੇਸ਼ਰ ਦਾ ਜੋ ਸੀ ਸੇਮਰ ਵਿੱਚ ਜੀਵ ਉਹਦੀ ਬਰਕਤ ਦੇ ਨਾਲ ਚਾਰੇ ਵਰਨਾ ਦੇ ਵਿੱਚ ਅਨਖੱਤੇ ਬ੍ਰਾਹਮਣ ਸ਼ੂਦਰ ਵੈਸ ਸਾਰੇ ਦੇ ਵਿੱਚ ਆਪ ਦੇ ਦਰਨਾ ਤੇ ਆ ਕੇ ਨਮਸਕਾਰਾਂ ਕੀਤੀ ਨੇ ਦੁਨਿਆ ਦੇ ਕਾਰਨ ਹੋਣ ਲੱਗੀ ਸੰਸਾਰ। ਅ ਮਹਾਰਾਜੇ ਸੂਰੀ ਰਾਜ ਦੇ ਵਿੱਚ ਵੱਜ ਨੂੰ ਮਰਦਿਆ। ਅnabladas ਜਿ ਮਾਰ ਹੁ ਤਤ ਕਰੇ ਹਰ ਪੀਰਤ ਨਿਮਕ ਇਕ ਦਾਇ। ਪਤ ਜਾਤ ਹੁਤਮ ਭਇਆ ਚਾਰ ਵਰਣ ਪਏ ਤੱਕ ਪਗ ਉਪ ਆਏ। ਨੋਗੇ ਗੋਡੇ ਰਾਜ ਦੇ ਵਿੱਚ ਆਪ ਜੀ ਆਪਣੇ ਆਤਮ ਉਚਾਰਤਾ ਦਰਸਾਉਂਦੇ ਨੇ ਕਿ ਸੰਸਾਰ ਦੇ ਭਟਕੇ ਲੋਕਾਂ ਨੂੰ ਸੇਧ ਬਖਸ਼ਦੇ ਨੇ ਔਰ ਸੰਸਾਰ ਦੇ ਲੋਕ ਆਮਲ ਲੋਮ ਸੋਮ ਦੀਆਂ ਜੋ ਵੰਡੀਆਂ ਨੇ ਤੁਸੀਂ ਅਗਿਆਨਤਾ ਦੇ ਧਾਰ ਨੂੰ ਲੋਕਾਈ ਵਿੱਚ ਪਾਈਆਂ ਹੋਈਆਂ ਨੇ ਤੇ ਪ੍ਰਭੂ ਦੇ ਦਰ ਵਿੱਚ ਤਾਂ ਕੋਈ ਉੱਚਾ ਤੇ ਨੀਚਾ ਨਹੀਂ ਹੈ ਉਸ ਥਾਂ ਦੇ ਕਿਸੇ ਨੇ ਜਾਤ ਜਾਂ ਪਾਤ ਦਾ ਨਿਰੇਖ ਨਹੀਂ ਕੀਤਾ ਜਾਂਦਾ ਉੱਤੇ ਦਾ ਕਰਮ ਪ੍ਰਧਾਨ ਹੈ ਕਰਮ ਦਾ ਲੇਖਾ ਨਿਕੋਣਾ ਹੈ ਜਿਵੇਂ ਜਿੱਤੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਥਾਂ ਥਾਂ ਤੇ ਕਿਸੇ ਖਉਤੀ ਸ਼ੁਕਤਾਂ ਦੇ ਧਾਨ ਪਾਵੰਦੀਆਂ ਲਾਈਆਂ ਗਈਆਂ ਪਰ ਪ੍ਰਭੂ ਦੇ ਸ਼ਹਿਰ ਬੇਗੰਪੂਰੀ ਵਿੱਚ ਕਿਸੇ ਦੀ ਕੋਈ ਪਾਵੰਦੀ ਨਹੀਂ ਹੈ ਕਹਿੰਦੇ ਮੁੱਕੇ ਹੋਏ ਜਗਿਆਸੂ ਜਦੋਂ ਚਾਹਣ ਆਪਣੇ ਪਿਆਰੇ ਦਾ ਮਸਲ ਪ੍ਰਾਪਤ ਕਰ ਸਕਦੇ ਨੇ ਉੱਥੇ ਕੋਈ ਡਰ ਨਹੀਂ ਕੋਈ ਤੌਲਕ ਨਹੀਂ ਕੋਈ ਚਿੰਤਾ ਨਹੀਂ ਕੋਈ ਝੋਰਾ ਨਹੀਂ ਕੋਈ ਦੁੱਖ ਤਕੜੇ ਨਹੀਂ ਵਿਆਪਦਾ ਕੋਈ ਦਲਸ ਨਹੀਂ ਪਰਣਾ ਪੈਂਦਾ ਕਿਸੇ ਵੀ ਤਰ੍ਹਾਂ ਦੀ ਕੋਈ ਲੋਕ ਟੋਕ ਨਹੀਂ ਹੈ ਕਿੰਨੇ ਕਿਸੇ ਨੂੰ ਹੀਰਖਾ ਲੈਣ ਦਾ ਸ਼ਿਕਾਰ ਬਨਣਾ ਨਹੀਂ ਪੈਂਦਾ ਸੰਸਾਰ ਤੇ ਆਪਬੰਦੀਆਂ ਦਰਗਾਹ ਵਿੱਚ ਨਹੀਂ ਹਨ ਤੇ ਸੱਚ ਕੰਡ ਦੇ ਵਿੱਚ ਕਿਸੇ ਨੂੰ ਵੀ ਲੋਕ ਟੋਕ ਨਹੀਂ ਆਪਨੇ गौरी राम जी ने फरमाणा तो है कि बेगमपुरा शहर को नाओ नहीं ते जो असि ओस देखदे वासी जिन्नू आज असि संखंड दे ने ता जी ने नाम सम्हार के बेगम पर इत्थे कोई भी गम नहीं है बेगमपुरा शहर को नाओ दुख अंधो हो नहीं त खाल नाम सवीस तिराज नमा पाव न खता न तरस जवार ਆਮੋਇ ਖੂਬ ਵਦਨ ਨੂੰ ਲਹ ਪਾਈ ਊਮਾ ਤੇ ਸਦਾ ਮੇਰੇ ਭਾਈ ਕਾਇਮ ਨਾਇਮ ਸਦਾ ਬਾਦਸ਼ਾਹੀ ਦੋਮ ਨਸੀਮ ਏਕ ਸੋ ਆਹੀ ਆਨ ਬਾਦਾਨ ਸਦਾ ਸਮੂਰ ਉਹਾਂ ਗਣੀ ਵਸੈ ਮਾ ਮੂਰ ਟਾਂ ਟਾਂ ਸੈ ਕਰੇ ਜੋ ਭਾਵੈ ਮਰ ਪਰ ਮਰ ਨਾਮ ਕੋ ਟਕਾਵੈ ਕਹਿਦ ਵਿਦਾਸ ਖਲਾਸ ਜਮਾਰਾ ਦੋ ਹਮ ਸਹਿ ਸੋ ਮੇ ਤਮਾ ਤੇ ਉਸ ਪਰਮਾਤਮਾ ਪਰਮੇਸ਼ਰ ਦੇ ਅੰਦਰ ਉਹ ਜੋ ਕਾਇਮ ਨਾਮ ਹੈ ਹਰ ਵੇਲੇ ਵਸਣ ਵਾਲਾ ਉੱਤੇ ਕੋਈ ਉਤਰੇ ਜਨੀ ਕੋਈ ਜੱਜ ਦਾ ਗਾਲ ਨਹੀਂ ਉੱਤੇ ਕੋਈ ਤੋਪ ਕਰਾ ਨਹੀਂ ਕਿਸੇ ਦਾ ਡਰ ਉੱਪਰ ਨਹੀਂ ਕਿਉਂਕਿ ਉੱਤੇ ਸਾਰਾ ਹਰ ਕੋਈ ਹਰ ਇੱਕ ਨੂੰ ਅਵਾਜ ਹੈ ਤਾਂ ਹੀ ਤਾਂ ਧੰਨ ਗੁਰੂ ਰਾਮਦਾਸ ਜੀ ਦਾ ਮਹਾਰਾਜ ਜੀ ਔਰ ਜੋ ਸਤਿਗੰਗ ਸਿੱਧਰਵਾਸ ਅੰਮ੍ਰਿਤ ਸਿੱਧਾ ਉਹ ਵੀ ਧੰਨ ਗੁਰੂ ਪੰਜਵੇਂ ਪਾਸ਼ਾ ਮਿਲਕਾ ਜੀ ਜੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਤਕਨ ਦੇ ਚਾਰ ਦਰਵਾਜੇ ਰਖਾਏ ਔਰ ਬਾਣੀ ਦੇ ਵਿੱਚ ਵੀ ਹੁਕਮ ਕੀਤਾ ਕਿ ਖੱtre ਬ੍ਰਾਹਮਣ ਸੂਦ ਵੈਸ ਉਪਦੇਸ਼ ਤੋਂ ਵਰਣਾਂ ਤੋਂ ਸਾਂਨੇ ਜਾਰੇ ਵਰਨਾਵਰ ਦੇ ਦਰਵਾਜੇ ਰੱਖੇ ਆ ਕਿ ਭਾਈ ਕੋਈ ਵੀ ਇਤਿਆਹ ਸਕਦਾ ਕੋਈ ਵੀ ਜਾਣ ਸਕਦਾ ਕੋਈ ਵੀ ਗਾ ਸਕਦਾ ਕੋਈ ਵੀ ਪੜ ਸਕਦਾ। ਕਿਉਂ ਕਿਉਂ ਕਿ ਉਹਦੇ ਵਿੱਚ ਲਾਭ ਜਰਦੇ ਗੁਰੂ ਜੀ ਕਹਤਾ ਜੀ ਨੇ ਕਿ ਲੋਕ ਜਾਣੇ ਇਹ ਗੀਤ ਹੈ ਜੇ ਤੋ ਬ੍ਰਹਮ ਨੂੰ ਵਿਚਾਰਿੰਦਾ ਪਾਠਨ ਕਰਨ ਦਾ ਵਿਚਾਰ ਹੈ ਬ੍ਰਹਮ ਦੀ ਵਿਚਾਰੇ ਕੋਈ ਵੀ ਗਾ ਸਕਦਾ ਕੋਈ ਵੀ ਪੜ ਸਕਦਾ ਕੋਈ ਵੀ ਕੰਨ ਸਕਦਾ ਨਿੱਤੇ ਤੈਨੂਆਂ ਦੇ ਬ੍ਰਾਹਮਣਾ ਦੇ ਬਾਣ ਕੋਈ ਰੁਕ ਟੋਕ ਨਹੀਂ ਹੈ ਕਿ Hindu ਹੀ ਪੜੂਗਾ Hindu ਹੀ ਪੜਾਊਗਾ Hindu ਹੀ ਸੁਣੂਗਾ ਨਿੱਤੇ ਸੁਣਾਉਂਦੇ ਕੋਈ ਵੀ ਆਰੰਡਾ ਕੋਈ ਵੀ ਪੜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਰੁਕ ਟੋਕ ਨਹੀਂ ਇਸ ਤਰ੍ਹਾਂ ਪਾਲਕ ਰਮਦਾਤ ਜੀ ਨੇ ਉਸ ਬੇਗਮਪੁਰਾ ਸ਼ਹਿਰ ਮੈਨੂੰ ਅੱਜ ਅਸੀਂ ਆਮ ਸਵਾ ਸੱਭਾਂ ਨੂੰ ਸੱਚ ਕਹਿੰਦੇ ਹਾਂ ਬੇਕੰਪ ਧਾਮ ਗਿਆ ਜਾਨੀ ਉਹਦਾ ਜੋ ਮੁਸਤਾਰ ਉਹਦਾ ਰੂਪ ਮੜਿਆਈ ਤੇ ਦੂਰ ਦੀ ਗੋਣਾ ਦੀ ਗਾਲੀ ਕੀਤੀ ਹੈ ਪਾਲਕ ਰਮਦਾਤ ਜੀ ਜਿੱਥੇ ਆਮ ਇਹ ਬੇਗਮ ਪੁਰੇ ਦੇ ਵਾਸੀ ਸਨ ਉੱਥੇ ਪ੍ਰਭੂ ਨਾਲ ਆਪ ਜੀ ਦੀ ਦੇਖ ਵੇਖੋ ਮੇਕਤਾ ਦੇ ਨੇਕਤਾ ਦੀ ਇਸਾਨ ਸੀ ਤਾਂ ਨੂੰ ਗੁਰੰਸਰ ਜੀ ਮਹਾਰਾਜ ਨੇ ਬੁਲਾਨ ਡਾਕਰੇ ਜੀ ਮਾਲਕ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ ਕਿਉਂਕਿ ਕੇਵਲ ਦੇਖਣ ਮਾਤਰੀ ਹੈ ਜਿਵੇਂ ਸੋਨਾ ਅਤੇ ਸੁੰਨੇ ਗਹਿਣੇ ਵਿੱਚ ਕੋਈ ਫਰਕ ਨਹੀਂ ਹੈ ਪਾਣੀ ਤੇ ਪਾਣੀ ਦੇ ਲਹਿਰਾ ਵਿੱਚ ਕੋਈ ਫਰਕ ਨਹੀਂ ਹੈ ਇਹ ਸਤਿਗੁਰਾਂ ਮਹਾਰਜ ਦੇ ਜੀ ਦੇ ਵਿੱਚ ਕੋਈ ਵੀ ਫਰਕ ਨਹੀਂ ਆ ਆਪ ਜੀ ਦਾ ਪ੍ਰਭੂ ਨਾਲ ਇਤਨਾ ਤੋ ਸਾਰਾ ਪ੍ਰੇਮ ਸੀ ਆਪਨੇ ਤੋਂ ਮੰਨਣਾ ਕੀਤਾ ਕਿ ਜੇ ਪ੍ਰਭੂ ਅਨੰਤ ਪਰਮੇਸ਼ਰ ਜੇ ਅਸੀਂ ਪਾਪ ਹੀ ਕਰਦੇ ਆ ਤੁਹਾਡਾ ਨਾਮ ਉਹ ਕਿਵੇਂ ਪਤ ਪਾਵਨ ਹੋਵੇ ਜੇ ਅਸੀਂ ਪਾਪੀ ਆ ਨਾ ਪਾਪ ਨਾ ਕਮਾਵਾ ਨੇ ਤੇ ਤੁੰਨੂੰ ਬਖਸ਼ਣ ਹਾਰਾ ਕੌਣ ਤੂ ਜੇ ਅਸੀਂ ਪਾਪ ਨਾ ਕਰਾਂਦੇ ਤੇਰਾ ਨਾਮ ਪਤ ਪਾਵਨ ਕਿਵੇਂ ਹੁੰਦਾ ਇਸ ਤਰ੍ਹਾਂ ਦੇ ਬਚਨ ਕਰਕੇ ਸਤਿਗੁਰੂ ਪਤਾ ਜੀ ਨੂੰ ਮਿਹੜਾਈ ਪ੍ਰਗਟ ਕੀਤੀ ਭਗਤ ਨੂੰ ਉਦਾਸ ਜਿਣਿਆ ਤੇ ਪਰਮਾਉਣਾ ਕੀਤਾ ਹੈ ਕੈ ਫੇਰ ਹੀ ਲਾਲੇ ਬਿਚ ਬਚਨ ਕੀਤਾ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕਸਾ ਤਨ ਤਤਕ ਜਗਤ ਰੰਗ ਜੈਸਾ ਜਉ ਮੈਂ ਹਮ ਨਾ ਪਾਪ ਕਰੰਤਾ ਹੇ ਅਨੰਤ ਪਖਤ ਪਾਵਨ ਨਾਮ ਕੈ ਸੇ ਹੰਤਾ ਤੁਮ ਜੋ ਨਾਇਕ ਅਛੋ ਅੰਤਰ ਜਾਮੀ ਸਰੀਰ ਅਰਾਧੈ ਮੋਕੋ ਵਿਚਾਰ ਦੇਓ ਰਬਦਾ ਸਮਦਲ ਸਮਝਾ ਮੈ ਕੋ ਰਬਦਾ ਦੀ ਪਸ਼ੂਆਂ ਦੀ ਤੇਦੀ ਖਲ ਲਾ ਕੇ ਉਹਨੇ ਜੋੜੇ ਬਣਾ ਕੇ ਗੰਢ ਕੇ ਆਪਣੇ ਪਰਿਵਾਰ ਦਾ ਆਪਣਾ ਲੋ ਹੈ ਜਿਹੜਾ ਗੁਜਾਰਾ ਨੂੰ ਤਨੰਦ ਸੰਸਾਰਿਕ ਮਾਇਕ ਕੰਨੀ ਵੱਲ ਆਪ ਦਾ ਧਿਆਨ ਨਾਲ ਨਾ ਗਿਆ ਹਮੇਸ਼ਾ ਧਿਆਨ ਪ੍ਰਭੂ ਬੰਦਮੀ ਵਿੱਚ ਪਰਮੇਸ਼ਰ ਵਿੱਚ ਜੁੜਿਆ ਰਿਹਾ ਮਾਇਆ ਵੱਲੋਂ ਆਪ ਦੀ ਬਿਰਤੀ ਕਿੰਨੀ ਨਰਲੇਪ ਸੀ ਨਾ ਪਰ ਥਾਏ ਨੂੰ ਅਕਦੇ ਮਹਾਰਾਜ ਜੀ ਨੇ ਵਚਨ ਕੀਤੇ ਰਵਦਾਸ ਤੁੰਤਾ ਢੋਰ ਨਿਤ ਤਿਨ त्याਗੀ ਮਾਇ ਕਿਤੇ ਕਹਿੰਦੇ ਜਦੋਂ ਭਗਤੀ ਦੀ ਫਰਿਕਤਾ ਲੈਣ ਵਾਲਾ ਆਪਕਾਰ ਰੂਪ ਜਦਾ ਪੰਡਿਤ ਦਾ ਰੂਪ ਲੱਗਿਆ ਆਏ ਦੇਖਿਆ ਭਗਤ ਕੀਰਤ ਕਰਦਾ ਵੀ ਵਾਕਈ ਇਹਨੇ ਮਾਇਆ ਦੇ ਉਪਾਰਣ ਕਿਵਤਿ ਖਾਵੈ ਮਾਨਤਰੀ ਕਹਿੰਦੇ ਸੰਸਾਰ ਚ ਆਏ ਪੰਡਤਾ ਰੁਪਤਾਨੀ ਤੇ ਦਲਬਾਦ ਨੂੰ ਕਹਿੰਨੇ ਵੀ ਭਾਈ ਜਲਬਾਦ ਜਦੋਂ ਤੁਸੀਂ ਸਾਲਮਾ ਸਾਡੀ ਸੇਵਾ ਕਰੋ ਜਿਥਾ ਜੋਗ ਸੇਵਾ ਕੀਤੀ ਭਗਤ ਰਮਦਾਸ ਦੀ ਉਹਨਾਂ ਦੀ ਸੇਵਾ ਤੋਂ ਕਹਿੰਦੇ ਦੋਸ ਤੁਹਾਡੋਂ ਪ੍ਰਸੰਨ ਹੈ ਕਿ ਜਿਹਨਾਂ ਨੂੰ ਪਾਰਕ ਦੀ ਵਰਦੀ ਦਿੱਤੀ ਪਾਰਕ ਦੀ ਵਰਦੀ ਕਹਿੰਦੇ ਭਗਤਾ ਆ ਲੈ ਲੈ ਰਮਦਾਸ ਇਹ ਐਸੀ ਵਰਤ ਆਏ ਜਿੰਨੂੰ ਵੀ ਅਕ ਤਾਂ ਤਨ ਸੁਹਾ ਦੇ ਕਹਿੰਦਾ ਸੁਨਾ ਮੰਨੀ ਸੋਨਾ ਬਣਾ ਕੇ ਸ਼ਹਿਰ ਵੇਚ ਕੇ ਆਇਆ ਕਰੀ ਤੇਰੀ ਅਮੀਰੀ ਹੋਣੀ ਮੇਰੇ ਕੋਲ ਤਾਂ ਨੰਦ ਦਵ ਦਵਾ ਧਰ ਇਸ ਤਰ੍ਹਾਂ ਜੇ ਪਾਪ ਦੀ ਮੱਟੀ ਦਾ ਤੂੰ ਅਮੀਰ ਹੋ ਜਿੰਨਾ ਤੇਰੇ ਦਿਨ ਬਦਲ ਜਾਣ ਨਹੀਂ ਤੇਰੇ ਕਰਮ ਕਾਂ ਬਦਲ ਜਾਣ ਨਹੀਂ ਪਾਪ ਕਰਦਾ ਜਿਹਨੇ ਮਾਰੇ ਤੇ ਕੋਲ ਇੰਨਾ ਸਮਾਨ ਨਹੀਂ ਹੈ ਕਿ ਮੈਂ ਪਾਪੀ ਬਕਤੀ ਲੈ ਕੇ ਤਾਂਤਾ ਨੂੰ ਸੁਹਾਣਾ ਸੋਨਾ ਬਣਾਵਾ ਵੇਚ ਕੇ ਆਮਾ ਵੇਚ ਕੇ ਪੈਸੇ ਵਾੜ ਕੇ ਆਪਣੀ ਧਰਮਾ। ਮਨ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪ੍ਰੀਤੀ ਹੈ। ਪਰ ਮਾਰਗ ਦੇ ਨੇਿਤੂ ਰੱਖ ਲਾ ਕੇ ਪਤਤਰ ਸਮਾ ਪਾ ਕੇ ਕੋ ਲਾਲ ਸੁਖ ਕੜੇ ਦਿਨਾ ਜਾਨ ਨੂੰ ਕਹਿਣ ਲੱਗੇ ਰੱਖ ਲਾ ਤੇ ਕੰਮ। ਮੈਂ ਕਿ ਕੋਈ ਨਹੀਂ ਇਿੱਟੇ ਤੌਰ ਤੇ ਜੱਟ ਕਰ ਲਾ ਰੱਖੇ। ਜਿਨੂੰ ਅਜਿਸੀ ਆਹ ਕਹਿੰਦੇ ਆਲੇ ਦੇ ਵਿੱਚ ਕਹਿੰਦੇ ਪ੍ਰਭੂ ਪਰਮਾਤਮਾ ਪੰਜ ਰੂਪ ਚ ਐਸੇ ਪਾਸੇ ਵਧੀ ਉੱਥੇ ਲਾ। ਬਹੁ ਸਮਾ ਵਿਦਿਆਰਾਂ ਔਰ ਮਹਾਰਾਜ ਦੇਕਾ ਵੀ ਭਲਜੀ ਨੇ ਕੁਝ ਕੀਤਾ ਹੈਗਾ ਨਹੀਂ ਹੈ। ਫੂ ਬਾਗ ਨ ਬਣਿਆ ਬਰਲਾਬ ਹੈ ਕਿ ਨਹੀਂ ਜਾ ਕੇ ਫਿਰ ਦਰਸ਼ਨ ਦਿੱਤੇ। ਦੇਕਾ ਜਾ ਕੇ ਸਾਰਾ ਕੁ ਰੂਪ ਮੇਂ ਜੀ ਮੂਰਤੀਆਂ ਨੂੰ ਪੂਜੇ ਕਰਾਈ ਜੀ ਵੀ ਉਸੇ ਕਰੇ ਪ੍ਰਣਾਮ ਸਾਰਾ ਕੁ ਰੂਪ ਦੇ ਦਰਸ਼ਨ। ਡਾਇਲ ਲੱਗੇ ਪ੍ਰਤਾਇ ਤੈਨੂੰ ਬਾਗ ਦੀ ਵੱਡੀ ਤੇ ਗਈ ਸੀ ਵੀ ਤੇਰਾ ਤੂੰ ਧਰਮ ਕਾਣ ਮਨਾਣੇ ਤੂੰ ਸੋਨਾ-ਸੋਨਾ ਲਾ ਲੈ ਨਹੀਂ ਵੇਚ ਕੇ ਉਹਦਾ ਸਾਰਾ ਕੁਝ ਕਹਿੰਦੇ ਜੀ ਮੇਰੇ ਕੋਲ ਸਾਮਾਨ ਹੈ। ਨਾਂਕ ਨੂੰ ਉਹ ਦੂਰ ਵੀ ਕਹਿੰਦੇ ਕਿ ਸਾਡੇ ਵਰਤੇ ਵਾਪਸ ਕਰ। ਕਹਿੰਦੇ ਮਾਰੇ ਜਿੱਤੇ ਰੱਖੀ ਉਹ ਤੇ ਜਾ। ਨਾਮ ਹੈ ਛੇੜੀ ਨਾਮ ਹੈ। ਜਿਹੜੇ ਆਲੇ ਜਿਹਦੇ ਰਾਂਖੀ ਦੇ ਸੂਮੇ ਜਮੀ ਮਿੱਟੀ ਕਰਦੇ ਨਾ ਪਰ ਜਿੱਮੀ ਉਹ ਉੱਥੇ। ਭਗਵਾਨ ਨੇ ਕਿ ਕਿ ਤੇ ਰਵਿਦਾਸ ਆਪਣੇ ਪਿੱਛੇ ਵੇਖਤੀ। ਘਾਣ ਤਮਾਇ ਪਿੱਛੇ ਵੇਖਣ। ਭਗਵਾਨ ਅੱਗੋਂ ਲੋਕ ਜੇ ਲੋਕਾਂ ਤੋਂ ਮੌੜੇ ਦੇਖਣਾ ਭਗਵਾਨ। ਸਾਮ ਜੀ ਕਹਿੰਦੇ ਪਰਮਾਤਮਾ ਆਇਆ ਸੀ ਮੇਰੇ ਕੋਲ ਦੱਸਾ ਦੇਣੇ ਦਾ ਰਾਹ ਬਾਕੀ ਤਾਂ ਇਸ ਤਰ੍ਹਾਂ ਨੇਕਾਂ ਅੰਦਰਾਂ ਦੇ ਤੌਰ ਤੇ ਹਰ ਬਨਵਦਾ ਦੀ ਨਾਲ ਪਰਮਾਤਮਾ ਪਰਮੇਸ਼ਰ ਨੇ ਕੀਤੇ ਔਰ ਅਨੇਕਾਂ ਤਰ੍ਹਾਂ ਦਾ ਵਿਸਥਾਰ ਔਰ ਬਹੁਤ ਨਰਾਗਾਂ ਦੇ ਅੰਦਰ ਆਪ ਜੀ ਨੇ ਇਸ ਬਾਣੀ ਨੂੰ ਉਚਾਰਨ ਕੀਤਾ ਮਹਾਰਾਜ ਨੇ ਇਹ ਤੋਂ ਤੱਕ ਮੱਜਨ ਦਿੱਤੇ ਕਿਉਂਕਿ ਜਦੋਂ ਕੰਗਣ ਲੈ ਕੇ ਉਹਦੇ ਨਾਲ ਦਾ ਕੰਗਣ ਦੁਆਰੇ ਮੰਗਣਾ ਕੀਤਾ ਰਾਜੇ ਦੇ ਨਾਲ ਨੂੰ ਤਿੰਨ ਹੋਈ ਸਭੀ ਬਹੁਤ ਲੰਮੀ ਸਮਾਂ ਥੋੜਾ ਆਪ ਨੂੰ। ਉਹ ਦੂਜਾ ਕੰਗਣ ਵੀ ਵਰਤੇ ਜਿਸ ਤਰ੍ਹਾਂ ਉਹ ਦੇਖਣ ਦਿੱਤਾ ਰਾਜੇ ਕੋਲ ਸ਼ਗਾਇਤ ਉਹ ਵੀ ਮਾਤਾ ਕੰਗਣ ਦਿੱਤਾ। ਇਹਨਾਂ ਨੇ ਜਾ ਕੇ ਪੰਡਿਤ ਨੂੰ ਦੱਸਿਆ। ਪੰਡਤਾਂ ਦੇ ਦਰਦਾਰ ਵਿੱਚ ਤਾਂ ਰਾਜੇ ਨੂੰ ਜਾਣ ਕੇ। ਰਾਣੀ ਨੂੰਾਇਆ। ਰਾਣੀ ਨੂੰ ਨਾਲ ਦਾ ਕੰਗਣ ਹੋਰ ਮੰਗਣਾ। ਇਹ ਕੰਗਣ ਨੂੰ ਨਾਲ ਬੰਦਾ ਕੰਮ ਨੂੰ ਜੋੜੀਦਾ ਹੀ ਨਹੀਂ ਇਹਦੇ ਉਹ ਅਸੀਂ ਜਿਵੇਂ ਆਸਾ ਗਦੇ ਤਾਂ ਉਹ ਪੰਡਤ ਫੜੇ ਹੋਏ ਪਣ ਤਾਂ ਇਹ ਪਹਿਲਾਂ ਜਾ ਕੇ ਠੂਠ ਬੋਲੇ ਸੰਸ ਬੰਦਾ ਮੈਂ ਮੰਨ ਲਿਆ ਬਾਅਦੇ ਤੋਂ ਰਾਜੇ ਵੱਲੋਂ ਰਾਣੀ ਵੱਲੋਂ ਦੁਆਰਾ ਹੋਰ ਮੰਗੇ ਕਿ ਵੀ ਅਸਾ ਪੰਡਤ ਸੰਨ ਮਾਤਾ ਜੰਗਾ ਤੋਂ ਹੋਰ ਲੈ ਕੇ ਤਾ ਪਰ ਉਹਨਾਂ ਨੂੰ ਭਾਜਿਤ ਪੈ ਗਈ ਸੰਤੀ ਲਾਦੇ ਵੀ ਇਹ ਤਾਂ ਕੰਮ ਹੋਣਾ ਹੀ ਫਿਰ ਇਹਨਾਂ ਸਾਖ ਦਾ ਤਾਂ ਵੀ ਭਲ ਤੱਕ ਵਾਧਾ ਜੇਕਰ ਇਹਨਾਂ ਨੇ ਇਹ ਗੱਲ ਕੀਤੀ ਆ ਘਟਨ ਵਾਪਰੀ ਦਾ ਕੋਈ ਦੇਸ ਤੋਂ ਦੇ ਮਾਤਾ ਗੰਗਾ ਨੇ command ਕੀਤਾ। ਇਹਦੇ ਨੂੰ ਗੰਗਾ ਨੂੰ ਜਮਦਾਜੀ ਦੇ ਸੰਗਤ ਵਰਤਨੇ ਰਾਜਾ ਸਾਹ ਰੰਗ ਦਾਸ ਲਾਇਕੀ ਬੰਤੀਆ ਬੇਨਤੀ ਕੀਤੀ ਭਗਤੀ ਨੂੰ ਤੇ ਕਹਿੰਦੇ ਭਰ ਭਗਤੀ ਨੇ ਕਹਿੰਦੇ ਮੈਂ ਗੰਗਾ ਨਹੀਂ ਜਾਣਾ। ਇਹ ਗੰਗਾ ਨੂੰ ਪਿਆਰ ਉਹ ਮੇਰੇ ਨਾਲ ਮਾਤਾ ਨੇ ਮੇਰੇ ਭਗਤ ਸਿੱਖੀ ਦਾ ਇੱਥੀ ਆ। ਜਿਹੜੇ ਕੁੰਡੇ ਚ ਚਮੜਾ ਧੋਤੋ ਕੇ ਚਮੜਾ ਮਨ ਉਸੇ ਕੁੰਡੇ ਵਿੱਚ ਹੀ ਗੰਗਾ ਨੂੰ ਪ੍ਰਗਟ ਹੋਣਾ ਕੋਸੇ ਕੁੰਡੇ ਚੁਰੇਤ ਕੰਨਾਂ ਨੂੰ ਰੋ ਰਾਇਆ ਤੇ ਇੰਤ ਹੋ ਗਿਆ ਉਹ ਦੂਜੇ ਕੰਮਣੇ ਨੂੰ ਰਾਜ ਕੀਤਾ। ਧਾਰਿਤਨਾਂ ਸਾਰੇ ਪਾਸੇ ਬਿੰਦੇ ਭਜਨੀ ਦੀ ਜੈ ਜੈਕਾਰ ਹੋ ਗਈ। ਹਰ ਥਾਂ ਦੇ ਪੂਜਾ ਹੋਣ ਲੱਗੀ ਤੇ ਪਰ ਕਹਿੰਦੇ ਮਹਾਰਾਜ ਦੇ ਪ੍ਰਥਾਇਸ ਪੌਤਕ ਨੂੰ ਦੇਖ ਕੇ ਵਿਸ਼ਰਾਮ ਦੇ ਵਿੱਚ ਜਾ ਕਰਕੇ ਬੜੀ ਸ਼ਰਧਾ ਵਾਲੀ ਭਾਵਨਾ ਬੜੀ ਪਿਆਸ ਰੱਖ ਕੇ ਮਹਾਰਾਜ ਨੇ ਮਲਾ ਲਾਗ ਦੇ ਵਿੱਚ ਵਜਨ ਵਰਤਿਆ ਮੇਰੀ ਜਾਤ ਤੁਮੇਨੇ ਪੁੱਤਰ ਬਟਾਲਾ ਧੋਰ ਤਵੰਤਾ ਨਿਤ ਬਨਾਰਸੀ ਆਸ ਪਾਸਾ ਅਬ ਵਿਪਰ ਪ੍ਰਧਾਨ ਤਹ ਕਰੈ ਡੰਡਾਉਲ ਤੇ ਨਾਮ ਸਰਨਾਇ ਅਰਦਾਸ ਦਾਸਾ ਕੇ ਮਿਲਿਆ ਅਜਿਹੀਆਂ ਬਿਆਨ ਸਾਖੀਆਂ ਸਾਨੂੰ ਸੰਸਾਰ ਦੇ ਵਿੱਚ ਬਾਪ ਭਗਤ ਗੁਰਦਾਸ ਜੀ ਦੇ ਜੀਵਨ ਵਿੱਚੋਂ ਮਿਲਦੀਆਂ ਨੇ ਜਦੋਂ ਵੀ ਕੋਪੀ ਜਾਤ ਦੇ ਮਹਾਨ ਨੇ ਅਪਮਾਨ ਕੀਤਾ ਆਪਣੀ ਇੱਜ਼ਤ ਨੂੰ ਦਾ ਜਨ ਕੀਤਾ ਪ੍ਰਭੂ ਪਰਮੇਸ਼ਰ ਨੇ ਆਪ ਦੇ ਨਾਲ ਚਰਚਾਤ ਨੂੰ ਵਰਤਾ ਕਰਕੇ ਆਪਣੇ ਤੁਲ ਦੀ ਪੈਤ ਦੇ ਪਾਲਣਾ ਕੀਤੀ ਹੈ ਔਰ ਉਹਦੀ ਵਡਿਆਈ ਤੋਂ ਵਧਾਉਣਾ ਕੀਤਾ ਹਰ ਸਮੇਂ ਪ੍ਰਭੂ ਦੇ ਮਾਨ ਸਰਕਾਰ ਉੱਚਾ ਰੱਖਣ ਦੇ ਆਪ ਜੀ ਨੇ ਪਰਮੇਸ਼ਰ ਨੇ ਜਿਹਦਾ ਧੰਨਵਾਦ ਕਰਦੇ ਹਾਂ ਪਵਨ ਸ਼ਬਦ ਮਾਰੂ ਰਾਗ ਪ੍ਰਚਾਰਨ ਕੀਤਾ ਹੋਕਾ ਜਤਾ ਐਸੇ ਲਾਲ ਦੁੱਖ ਮੇਨ ਕਾਉਨ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥਾ ਛਤਰ ਤਰੇ ਜਾਂ ਕੀ ਸੋ ਜਗਤ ਕੋ ਲਾਗ ਪਾਪ ਪਰ ਤੂੰ ਹੀ ਕਰੇ ਨਿਚੋ ਉਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਨਾਮ ਦੇਵ ਕਵੀਰ ਤਰਲੋਚਨ ਸਦਨਾ ਸਾਇਣ ਤਰਾ ਨਿਰਮਤਾ ਰੇ ਭਲਦੀ ਪ੍ਰਭੂ ਵਿਰਧ ਪ੍ਰਭੂ ਦੇ ਆਦਿ ਵਿਸ਼ਿਆਂ ਤੇ ਬੜੇ ਪਿਆਰ ਭਾਵਨਾ ਨਾਲ ਆਪ ਜੀ ਦੇ ਧੰਸੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਚਾਲੇ ਚੰਗੇ ਲੋਕ ਗੁਰੂ ਅਕਤੇਬਹ ਮਹਾਰਾਜ ਜੀ ਦੇ ਜਗਿਆਸਮਨ ਦੀ ਗਵਾਈ ਵਿੱਚ ਸਾਖ ਛੱਦੇ ਨੇ ਆਪ ਜੀ ਦੇ ਘਾਲ ਕੀਤੀ ਬਾਣੀ ਨੂੰ ਉੱਨੇ ਪੜ੍ਹ ਕੇ ਲੋਨੇ ਲੋਕਾਂ ਨੂੰ ਜੋਖਿੰਦ ਦੇ ਕੇ ਸਰਵਾਸਾ ਦੇ ਕੇ ਸਿੱਧੀ ਮੇਲ ਵਰਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਜਾ ਦਰਨਾ ਕੀਤੀ ਮਹਾਰਾਜ ਜੀ ਔਰ ਪ੍ਰਭੂ ਮਾਲਕ ਨੇ ਪੂਨ ਪ੍ਰੋਸਾਰ ਰੱਖਣਾ ਸਿਰ ਕੀ ਰੱਖਣਾ ਮਾਲਕ ਆਪਣੇ ਤੇਪਾਂ ਦੇ ਪায়ে ਰੱਖਣਾ ਅੱਗੇ ਨੇ ਇਸ ਕਰਕੇ ਮਹਾਰਾਜ ਨੇ ਕੌਤਕੇ ਬਰਤਾਈ ਜਿੱਥੇ ਜਿੱਥੇ ਭਗਤ ਦੀ ਨਰਾਤ ਕਰਨ ਵਾਲੇ ਲੋਕਾਂ ਨੇ ਕਹਿੜਾ ਜੁਕੀਆਂ ਕਿਵੇਂ ਵੀ ਕਿਵੇਂ ਭਗਤ ਨੂੰ ਨੀਚਾ ਦਿਖਾ ਜਾਵੇ ਨੂੰ ਬਦਨਾਮ ਕੀਤਾ ਜਾਏ ਕਹਿੰਦੇ ਮਹਾਰਾਜ ਨੇ ਬੋਚੀ ਕਿਤੇ ਜਿਹਦੇ ਬਚਨ ਵਰਤੇ ਨੀਚੋਂ ਮੁਸ ਕਰੇ ਮੇਰਾ ਗੁਰਮਤਿ ਆਹੋ ਤੇਰਾ ਡਰਾਇ ਸੰਤਾਰੂ ਜਪੋ ਵੀ ਕਰਦਾ ਸਾ ਬੇਚੇ ਕਰਉਨੇ ਤੇ ਨਿਮਾਨਤਾ ਹਮੇ ਗੁਰੂ ਕੋਲ ਝੋਲੀ ਆਣ ਬਾਕੀ ਸੋ ਜਾਂਦੇ ਨੇ ਤਨ ਬਦਾਰਤਾ ਵੀ ਬਰਸ ਹਮਤਾਰ ਜੈ ਅਸੀਂ ਦੂਰ ਦਾ ਧੰਵਾਦ ਨਹੀਂ ਕਰਦੇ ਅਸੀਂ ਆਪੇ ਟੋਲੇ ਦੇ ਸੇਵ ਵਿੱਚ ਕੀਤੇ ਐ ਅਸੀਂ ਧਰ ਦਾ ਮੂੰਹ ਮਿਲਿਆ ਰਾਮਕੋਣ ਹੁੰਦਾ ਪਰਮੇਸ਼ਰ ਕੌਣ ਪਹਿਲਾਂ ਵੀ ਪਰਮਾਤਮਾ ਦਾ ਬਾਦਸ ਪ੍ਰਸਾਦੀ ਮੇਤ ਬਰੇ ਨਾ ਪਰ ਕਹਿੰਦੇ ਮੇਤ ਦਾ ਬਾਲ ਸੋਜੀ ਬੁਰ ਤੇ ਦਿਮਾਗ ਕਿਨੇ ਵਾਰ ਬਰ ਬਸਿਆ ਪਰਮਾ ਇਸ ਤਰ੍ਹਾਂ ਕਿ ਵੀ ਆਪ ਜੀ ਨੇ ਪਰਮਾਤਮਾ ਨੂੰ ਉਚਾਰ ਰੱਖੇ ਮਹਾਰਾ ਤੁਸੀਂ ਹੀ ਨੇ ਮੈਨਾਂ ਨੂੰ ਉੱਤੇ ਕੰਮ ਵਾਲਿਓ ਤੁਸੀਂ ਬਖਸ਼ਿਸ਼ਾ ਕਰਨ ਵਾਲਿਓ ਧੰਨ ਮਾਣੇ ਸਿੱਖਾ ਆਪ ਜੀ ਨੇ ਸਭ ਬੰਦਗੀ ਦੇ ਪੂਰਣੇ ਪਉਂਦਿਆਂ ਕੋਪੀ ਜਾਤ ਪਾਤ ਦੇ ਵਿਰੋਧ ਵਿੱਚ ਅਵਾਰ ਬੁਲੰਦ ਕੀਤੀ ਲੋਕਾਇਤ ਬ੍ਰਹਮਾ ਭਵਤਾ ਨੂੰ ਇਹਦੇ ਮੁਕਤ ਕਰਾਉਣਾ ਕੀਤਾ ਆਖਰ ਅਪਦੇਸ਼ ਦਿੰਦਿਆਂ ਆਪ ਨਿਉ ਜਰਮਨ ਜਗ ਆਇ ਕਟਾਨ ਤੁੰ ਜੋ ਤੁੰ ਜੋ ਸਮਾਨ ਦੀ ਮਹਾਵਾਕ ਅਨਸਾਰ पंद्रह सौ अठाई ईस्वी में प्राप्त करके पांच भविष्य त्याग करके अकाल पुरुष से पावन करना चाहिए आप जी ने सुचे सुचे उपदेश अच भी लुकई सच पहल देने वाले भवजन को पार करने वाले चल मना वाले काम जो कर रहे हैं इस तरह आप जी ने समुची लुकई का भला कर लिया ਇਕ ਪ੍ਰੋਗਰਾਮ ਕਾਰਨ ਜਪੰਧਾ ਇੱਕ ਪਰਮੇਸ਼ਰ ਦੇ ਨਾਲ ਗੁਣੰਦਾਂ ਯਾਗ ਪਾਉ ਉਚਾ ਮੰਦਤ ਅਦੇਸ਼ ਕੀਤਾ ਸਾਧਗ 7 ਤੇਤਾ ਜਗੇ ਵਿਵਾਕਰ ਪੂਜਾ ਚਾਰ ਤਿੰਨੋ ਜਗ ਤਿੰਨੋ ਨਿੜੇ ਕਲ ਕੇਵਲ ਨਾਮ ਆਧਾਰ ਇਹ ਕੇਵਲ ਪਰਮਾਤਮਾ ਦੇ ਨਾਮ ਦਾ ਆਧਾਰ ਹੋਣਾ ਪ੍ਰਾਪਤਨੇ ਤਰੀਕੋਂ 141 ਸਾਲ ਦੀ ਮਰ ਕਉਦੀ ਤੇ ਤਾਂਸੀ ਵਿਚ ਆਦਮੀ ਆਪਣਾ ਸੀ ਜਿਹੜਾ ਤੱਕ ਲਾ ਲਿਆ ਆਨ ਗੁਰੂ ਗ੍ਰੰਥ ਸਾਹਿਬ 16 ਰਾਗ ਨਾਲ ਦੀ ਜਾਲ ਦੀ 40 ਫੌਂਟ ਦੇ ਵਿੱਚ ਉਹ ਆਪਦੇ ਦਰਜ ਨੇ ਉਹ ਇਸ ਤਰ੍ਹਾਂ ਸੰਸਾਰ ਨੂੰ ਉਪਦੇਸ਼ ਦਿੰਦੇ ਆ ਉਹ ਇਸ ਸੰਸਾਰ凡ੀ ਸੰਸਾਰ ਨੂੰ ਸਦਾ ਲਈ ਜਿਵੇਂ ਸਰੀਰ ਕਰਕੇ ਜਿਵੇਂ ਪਰਮਾਤਮਾ ਦੀਆਂ ਨੰਨਾਂ ਦੇ ਵਿਚਾਰ ਉਹਨਾਂ ਦੀ ਬਾਣੀ ਕਰਕੇ ਉਹ ਅੱਜ ਵੀ ਜਉਂਦੇ ਨੇ ਔਰ ਲੋਕ ਵੀ ਕਮਾ ਰਿਆ ਉਹ ਨਿਰੰਕਾਰ ਨਹੀਂ ਪਾਣ ਕਰਨੀ ਪਾਵੇ ਆਓ ਪਾਲ ਜੀ ਦੇ ਜੀਵਨ ਤੋਂ ਉਹਨਾਂ ਨੇ ਸੰਨਾਤਾ ਲੋਕਾਂ ਨੂੰ ਬਹੁਤ ਸੰਦੇਸ਼ ਮਿਟਾ ਗਿਆ ਆਪਾਂ ਮਨੁੱਖਾ ਜੀਵਨ ਬਚਾਉਣੇ ਆ ਹਰ ਪਗਮਾਨੀ ਦਾ ਇਹਦਾ ਕੋਸ਼ਿਸ਼ਾ ਲੈ ਕੇ ਆਪਣੇ ਜਨਮ ਜੀਵਨ ਦੇ ਸੁਧਾਰ ਕਰੀਏ ਮਨੁੱਖਾ ਜਨਮ ਦਾ ਨਾਹਾ ਲੈਂਦਿਆਂ ਨਰਿੰਕਾਰ ਦੇ ਪੰਨ ਕੀ ਉਹਦੇ ਨਾਮ ਨੂੰ ਉਹਨਾਂ ਦੇ ਉਦੇਸ਼ ਨੂੰ ਪ੍ਰਾਪਰਕ ਦੇ ਪਾਣੀ ਪਾ ਸੁਧਾਰ ਕੇ ਮਾਹਲ ਦੇ ਗਏ ਪਾਲੂ ਸੰਤਾ ਦਾ ਸੰਸਾਰ ਤੇ ਸਫਲਾ ਹੋ ਸਕੇ